ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਹਰ ਨਾਮ ਦਾ ਜਿਹੜਾ ਸਿਮਰਨ ਹੈ, ਮਨੁੱਖ ਦੇ ਮਨ ਦੇ ਵਿੱਚ ਹਰੀ ਦਾ ਪਿਆਰ ਪੈਦਾ ਕਰਦਾ ਹੈ ਤੇ ਇਹੀ ਹਰੀ ਨਾਮ ਪਿਆਰ ਫਿਰ ਮਜੀਠ ਦੇ ਰੰਗ ਵਰਗਾ ਪੱਕਾ ਪਿਆਰ ਹੁੰਦਾ ਹੈ। ਜਿੰਨਾ ਕੋਈ ਵੀ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ, ਓਨਾ ਹੀ ਉਸ ਨੂੰ ਨਾਮ ਦਾ ਰੰਗ ਚੜ੍ਹਦਾ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਵਚਨ ਕਹੇ ਕਿ ਭਾਈ, ਇਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ, ਮਨੁੱਖ ਦੇ ਮਨ ਵਿੱਚ ਹਰੀ ਦਾ ਪਿਆਰ ਪੈਦਾ ਕਰੇਗਾ। ਇਸ ਕਰਕੇ ਤੂੰ ਨਾਮ ਜਪਿਆ ਕਰ, ਉਸ ਅਕਾਲ ਪੁਰਖ ਜੀ ਦਾ ਸਿਮਰਨ ਕਰਿਆ ਕਰ, ਤੇਰੇ ਅੰਦਰ ਮਨ ਦੇ ਵਿੱਚ ਹਰੀ ਦਾ ਪਿਆਰ ਪੈਦਾ ਹੋਵੇ। ਤੇ ਜਦੋਂ ਇਹ ਪਿਆਰ ਪੈਦਾ ਹੋ ਗਿਆ, ਪਾਤਸ਼ਾਹ ਜੀ ਕਹਿੰਦੇ ਫਿਰ ਇਹ ਹਰੀ ਨਾਲ ਪਿਆਰ ਮਜੀਠ ਦੇ ਰੰਗ ਵਰਗਾ ਪੱਕਾ ਹੁੰਦਾ ਹੈ। ਸੰਸਾਰ ਦਾ ਪਿਆਰ ਥੋੜ੍ਹੇ ਸਮੇਂ ਵਾਸਤੇ ਹੈ। ਮਾਇਆ ਧਨ ਪਦਾਰਥਾਂ ਦੀ ਖਾਤਰ ਲੋਕ ਪਿਆਰ ਕਰਦੇ ਹਨ, ਆਪਣੇ ਕਿਸੇ ਵੀ ਗਰਜ ਦੀ ਖਾਤਰ ਪਿਆਰ ਕਰਦੇ ਨੇ। ਪਰ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਪਿਆਰ ਮਨ ਦੇ ਵਿੱਚ ਪੈਦਾ ਹੋ ਜਾਂਦਾ, ਫਿਰ ਉਹ ਐਸਾ ਪਿਆਰ ਹੈ ਕਿ ਉਹ ਸੰਸਾਰ ਦੇ ਨਾਲੋਂ ਵੱਖਰਾ ਹੈ। ਸੰਸਾਰ ਦਾ ਪਿਆਰ ਥੋੜ੍ਹੇ ਸਮੇਂ ਵਾਸਤੇ ਹੁੰਦਾ ਹੈ। ਧਨ ਆਦਿਕ ਪੈਸਾ ਗਿਆ, ਨਾਲ ਦੀ ਨਾਲ ਪਰਿਵਾਰ ਦਾ, ਸਾਕ ਸੰਬੰਧੀਆਂ ਦਾ ਪਿਆਰ ਵੀ ਚਲਿਆ ਜਾਂਦਾ ਹੈ, ਧੀਆਂ ਪੁੱਤਰਾਂ ਦਾ ਪਿਆਰ ਵੀ ਚਲਿਆ ਜਾਂਦਾ ਹੈ। ਪਰ ਇਹ ਰੰਗ ਪਿਆਰ ਦਾ ਕਦੇ ਵੀ ਉਤਰਦਾ ਨਹੀਂ ਹੈ। ਪੱਕੇ ਮਜੀਠੀਏ ਰੰਗ ਵਰਗਾ ਸਾਹਿਬ ਜੀ ਕਹਿੰਦੇ ਮਨ ਨੂੰ ਭਾਈ ਨਾਮ ਦਾ ਰੰਗ ਫਿਰ ਚੜ੍ਹ ਜਾਂਦਾ ਹੈ। ਗੁਰ ਤੁਠੈ ਹਰ ਰੰਗ ਚਾੜਿਆ, ਫਿਰ ਬਹੁੜ ਨ ਹੋਵੀ ਭੰਗ। ਜੇ ਕਿਸੇ ਮਨੁੱਖ ਉੱਤੇ ਗੁਰੂ ਤਰੁੱਠ ਕੇ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ, ਹਰੀ ਜੀ ਦਾ ਨਾਮ ਦਾ ਰੰਗ ਚਾੜ੍ਹ ਦੇਵੇ, ਤਾਂ ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਮੁੜ ਕੇ ਉਸ ਰੰਗ ਪਿਆਰ ਨੂੰ ਕਦੇ ਕਿਸੇ ਤਰ੍ਹਾਂ ਦਾ ਦਾਗ ਨਹੀਂ ਲੱਗਦਾ ਤੇ ਕਦੇ ਉਹ ਫਿਰ ਅਕਾਲ ਪੁਰਖ ਜੀ ਦਾ ਪਿਆਰ ਨਾਸ ਨਹੀਂ ਹੁੰਦਾ ਹੈ, ਉਹ ਕਦੇ ਘਟਦਾ ਨਹੀਂ ਹੈ।
ਕਦੇ ਖਤਮ ਨਹੀਂ ਹੁੰਦਾ ਹੈ, ਕਦੇ ਟੁੱਟਦਾ ਨਹੀਂ ਹੈ, ਕਿਉਂਕਿ ਉਹ ਸਵਾਰਥ ਕਰਕੇ ਨਹੀਂ ਹੈ। ਸੰਸਾਰ ਸਵਾਰਥੀ ਹੈ, ਸਵਾਰਥ ਕਰਕੇ ਪ੍ਰੇਮ ਪਾਉਂਦਾ ਹੈ, ਪਰ ਜਦੋਂ ਗੁਰੂ ਨਾਲ ਪਿਆਰ ਪੈ ਜਾਂਦਾ ਹੈ, ਪਾਤਸ਼ਾਹ ਕਹਿੰਦੇ ਗੁਰੂ ਫਿਰ ਐਸਾ ਪੱਕਾ ਰੰਗ ਚਾੜ ਦਿੰਦਾ, ਉਹ ਕਦੇ ਫਿਰ ਭਾਈ ਉਤਰਦਾ ਨਹੀਂ ਹੈ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਇਸ ਕਰਕੇ ਹੇ ਮੇਰੇ ਮਨਾ, ਪਰਮਾਤਮਾ ਦੇ ਨਾਮ ਵਿੱਚ ਤੂੰ ਪਿਆਰ ਪਾ, ਉਸ ਅਕਾਲ ਪੁਰਖ ਜੀ ਨਾਲ ਪਿਆਰ ਜੋੜ। ਸੰਸਾਰ ਦਾ ਪਿਆਰ ਝੂਠਾ ਹੈ, ਨਿਰੰਕਾਰ ਦਾ ਪਿਆਰ ਸੱਚਾ ਹੈ। ਇਸ ਕਰਕੇ ਉਸ ਨਿਰੰਕਾਰ ਨਾਲ, ਵਾਹਿਗੁਰੂ ਦੇ ਨਾਲ, ਹਰੀ ਦੇ ਨਾਲ ਪਿਆਰ ਪਾਉਣਾ ਕਰ। ਗੁਰ ਤੁਠੈ ਹਰਿ ਉਪਦੇਸਿਆ, ਹਰਿ ਭੇਟਿਆ ਰਾਉ ਨਿਸੰਗ। ਰਹਾਉ। ਜੇ ਕਿਸੇ ਮਨੁੱਖ ਉੱਤੇ ਗੁਰੂ ਮਿਹਰਬਾਨ ਹੋ ਕੇ, ਤਰੁੱਟ ਕੇ, ਖੁਸ਼ ਹੋ ਕੇ ਉਸ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਨ ਦਾ ਉਪਦੇਸ਼ ਦੇਵੇ, ਤਾਂ ਉਸ ਮਨੁੱਖ ਨੂੰ ਫਿਰ ਪ੍ਰਭੂ ਪਾਤਸ਼ਾਹ ਭਾਈ ਜ਼ਰੂਰ ਮਿਲ ਪੈਂਦਾ ਹੈ, ਉਹਦੇ ਤੇ ਜ਼ਰੂਰ ਕਿਰਪਾ ਹੁੰਦੀ ਹੈ। ਰਹਾਉ। ਮੂੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ। ਜਿਹੜੀ ਅਯਾਨ ਜੀਵ ਰੂਪੀ ਇਸਤਰੀ ਗੁਰੂ ਦਾ ਆਸਰਾ ਛੱਡ ਕੇ ਆਪਣੇ ਹੀ ਮਨ ਦੇ ਪਿੱਛੇ ਤੁਰਦੀ ਹੈ, ਫਿਰ ਉਸ ਦਾ ਜਨਮ ਮਰਨ ਦਾ ਗੇੜ ਪਾਤਸ਼ਾਹ ਜੀ ਕਹਿੰਦੇ ਨਾਲ ਸਾਥ ਬਣਿਆ ਰਹਿੰਦਾ ਹੈ। ਜਨਮ ਮਰਨ ਦਾ ਗੇੜ ਨਹੀਂ ਮੁੱਕਦਾ, ਜਨਮ ਮਰਨ ਦਾ ਸਾਥ ਬਣਿਆ ਹੀ ਰਹਿੰਦਾ ਹੈ। ਕਿਉਂਕਿ ਪਾਤਸ਼ਾਹ ਜੀ ਨੇ ਸਾਨੂੰ ਵਾਰ-ਵਾਰ ਸਮਝਾਇਆ ਹੈ, ਮਨੁੱਖਾ ਜਨਮ ਮਿਲਿਆ ਹੀ ਤੈਨੂੰ 84 ਕੱਟਣ, ਜਨਮ ਮਰਨ ਕੱਟਣ ਵਾਸਤੇ ਸੀ, ਪਰ ਕੱਟਿਆ ਤਾਂ ਜਾਏਗਾ ਜੇ ਤੂੰ ਗੁਰੂ ਵਾਲਾ ਬਣ ਕੇ ਗੁਰੂ ਦੇ ਪਾਵਨ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਉਹਦਾ ਨਾਮ ਜਪੇਗਾ, ਸਿਮਰਨ ਕਰੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਜੇ ਤੈਂ ਕਿਸੇ ਵੀ ਜੀਵ ਰੂਪੀ ਇਸਤਰੀ ਨੇ ਅਕਾਲ ਪੁਰਖ ਜੀ ਦਾ ਨਾਮ ਛੱਡ ਕੇ ਆਪਣੇ ਮਨ ਦੇ ਪਿੱਛੇ ਤੁਰਿਆ ਹੈ, ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਭਾਈ ਆਪਣਾ ਜਨਮ ਵਿਅਰਥ ਗਵਾ ਕੇ ਜਨਮ ਮਰਨ ਦੇ ਗੇੜ ਵਿੱਚ ਬਣਿਆ ਰਹਿੰਦਾ ਹੈ। ਹਰ ਪ੍ਰਭ ਚਿੱਤ ਨ ਆਇਓ, ਮਨ ਦੂਜਾ ਭਾਉ ਸਹਿਲੰਗ। ਜਿਹਦੇ ਅੰਦਰ ਹਿਰਦੇ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਨਾਮ ਦਾ ਰੰਗ ਨਹੀਂ ਚੜ੍ਹਿਆ, ਮਾਇਆ ਦਾ ਰੰਗ ਚੜ੍ਹਿਆ ਹੈ, ਉਸ ਜੀਵ ਇਸਤਰੀ ਦੇ ਚਿੱਤ ਦੇ ਵਿੱਚ ਫਿਰ ਹਰੀ ਪ੍ਰਭੂ ਆ ਕੇ ਨਹੀਂ ਵਸਦਾ ਹੈ, ਨਾਮ ਨਹੀਂ ਵਸਦਾ ਹੈ। ਉਹਦੇ ਮਨ ਵਿੱਚ ਮਾਇਆ ਦਾ ਮੋਹ ਹੀ ਉਹਦਾ ਸਾਥੀ ਬਣਿਆ ਰਹਿੰਦਾ ਹੈ। ਹਮ ਮੈਲ ਪਰੇ ਦੋ ਚਾਰੀਆ, ਹਰ ਰਾਖੋ ਅੰਗੀ ਅੰਗ। ਇਸ ਕਰਕੇ ਹੇ ਹਰੀ ਜੀ, ਹੇ ਵਾਹਿਗੁਰੂ ਜੀ, ਅਸੀਂ ਜੀਵ ਵਿਕਾਰਾਂ ਦੀ ਮੈਲ ਨਾਲ ਭਰੇ ਰਹਿੰਦੇ ਹਾਂ, ਅਸੀਂ ਮੰਦ ਕਰਮੀ ਹਾਂ। ਹੇ ਅੰਗ ਪਾਲਣ ਵਾਲੇ ਪ੍ਰਭੂ, ਸਾਡੀ ਰੱਖਿਆ ਕਰ, ਸਾਡੀ ਸਹਾਇਤਾ ਕਰ ਜੀ। ਗੁਰ ਅੰਮ੍ਰਿਤ ਸੱਚ ਨਿਭਾਲਿਆ, ਸਭ ਲਾਥੇ ਕਿਲਵਿਖ ਭੰਗ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ, ਜਦੋਂ ਨਿਮਾਣਾ ਹੋ ਕੇ, ਨਿਤਾਣਾ ਹੋ ਕੇ ਕੋਈ ਗੁਰੂ ਦੇ ਦਵਾਰੇ ਉੱਪਰ ਆ ਜਾਂਦਾ ਹੈ, ਗੁਰੂ ਦੀ ਚਰਨ ਸ਼ਰਨ ਵਿੱਚ ਆ ਜਾਂਦਾ ਹੈ, ਫਿਰ ਗੁਰੂ ਨੇ ਕਿਰਪਾ ਕੀਤੀ। ਜਿਸ ਮਨੁੱਖ ਦੇ ਸਿਰ ਤੇ ਸਾਹਿਬ ਜੀ ਨੇ ਹੱਥ ਰੱਖਿਆ ਹੈ ਆਪਣਾ, ਫਿਰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਾ ਦਿੱਤਾ। ਜਿਹੜਾ ਅਸੀਂ ਬੈਠੇ ਹਾਂ, ਗੁਰਬਾਣੀ ਨੇ ਸਾਨੂੰ ਕਈ ਵਾਰ ਪਾਵਨ ਉਪਦੇਸ਼ ਬਖਸ਼ਿਆ, ਇਹ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੋਵਰ ਹੈ, ਜਿਹਦੇ ਵਿੱਚ ਨਹਾਤਿਆਂ ਪਾਪ ਉਤਰ ਜਾਂਦੇ ਨੇ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਜਿੰਨੇ ਵੀ ਪਾਪ ਨੇ ਇੱਥੇ ਨਹਾਤਿਆਂ, ਨਹਾਉਣ ਦਾ ਭਾਵ ਕੀ ਹੈ? ਇੱਥੇ ਤਨ ਕਰਕੇ ਨਹੀਂ ਨਹਾਇਆ ਜਾਂਦਾ ਹੈ, ਇੱਥੇ ਮਨ ਕਰਕੇ ਨਹਾਇਆ ਜਾਂਦਾ ਹੈ। ਮਨ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ, ਮਨ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ ਗੁਰੂ ਦੇ ਸ਼ਬਦ ਰੂਪੀ ਅੰਮ੍ਰਿਤ ਦੇ ਨਾਲ। ਜਿਹੜਾ ਗੁਰੂ ਦੇ ਪਾਵਨ ਉਪਦੇਸ਼ ਨੂੰ ਸੁਣਨਾ, ਮੰਨਣਾ, ਮਨ ਕਰਕੇ ਮੰਨਣਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਹੜਾ ਵੀ ਮਨੁੱਖ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆ ਜਾਂਦਾ ਹੈ ਤੇ ਗੁਰੂ ਜੀ ਜਿਸ ਦੇ ਉੱਪਰ ਤਰੁੱਠਦੇ ਨੇ, ਖੁਸ਼ ਹੁੰਦੇ ਨੇ, ਫਿਰ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਸਰੋਵਰ ਵਿੱਚ ਉਹਦਾ ਇਸ਼ਨਾਨ ਕਰਾ ਦਿੰਦੇ ਨੇ ਤੇ ਉਸ ਦੇ ਅੰਦਰੋਂ ਭਾਈ ਫਿਰ ਸਾਰੇ ਪਾਪ ਲਹਿ ਜਾਂਦੇ ਨੇ। ਪਾਪਾਂ ਦਾ ਚਿੱਕੜ ਸਾਹਿਬ ਜੀ ਕਹਿੰਦੇ ਨੇ ਧੋ ਹੋ ਜਾਂਦਾ ਹੈ, ਧੁੱਪ ਜਾਂਦਾ ਹੈ, ਉਹ ਧੋਤਾ ਜਾਂਦਾ ਹੈ। ਹਰ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲੋ ਸੰਗ। ਇਸ ਕਰਕੇ ਹੇ ਅਤ ਕੰਗਾਲਾਂ ਉੱਤੇ ਦਇਆ ਕਰਨ ਵਾਲੇ ਹਰੀ ਪ੍ਰਭੂ ਜੀ, ਮੈਨੂੰ ਸਾਧ ਸੰਗਤ ਦਾ ਸਾਥ ਮਿਲਾ ਦੇ, ਤਾਂ ਕਿ ਤੇਰੀ ਸਾਧ ਸੰਗਤ ਵਿੱਚ ਮਿਲ ਕੇ ਮੈਂ ਆਪਣੇ ਜਿਹੜੇ ਪਾਪ ਨੇ ਉਹਨਾਂ ਨੂੰ ਧੋ ਸਕਾਂ, ਆਪਣੀ ਮੱਤ ਨੂੰ ਧੋ ਸਕਾਂ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ, ਉਹ ਨਾਮ ਦੇ ਰੰਗ ਨਾਲ ਧੋਤੀ ਜਾ ਸਕਦੀ ਹੈ। ਇਸ ਕਰਕੇ ਸਤਿਗੁਰੂ ਜੀ ਸਾਡੇ ਤੇ ਤਰਸ ਕਰੋ, ਦਇਆ ਕਰੋ, ਦਇਆ ਕਰਕੇ ਸਾਨੂੰ ਸਾਧ ਸੰਗਤ ਦਾ ਸਾਥ ਬਖਸ਼ ਦਿਓ ਜੀ, ਸਾਧ ਸੰਗਤ ਦੇ ਨਾਲ ਮਿਲਾ ਦਿਓ, ਜਿੱਥੇ ਬੈਠ ਕੇ ਅਸੀਂ ਤੇਰੀ ਕੀਰਤੀ ਕਰ ਸਕੀਏ, ਤੇਰੇ ਗੁਣ ਗਾ ਸਕੀਏ, ਤੇਰੀ ਸੰਗਤ ਵਿੱਚ ਬੈਠ ਕੇ ਅੰਮ੍ਰਿਤ ਸਰੋਵਰ ਦੇ ਰਾਹੀਂ ਆਪਣੇ ਇਸ ਮਨ ਦਾ ਇਸ਼ਨਾਨ ਕਰਵਾ ਸਕੀਏ, ਐਸੀ ਸੰਗਤ ਬਖਸ਼ੋ। ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਇਹ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਕੇ ਸਮਝਾਉਂਦੇ ਨੇ ਕਿ ਹੇ ਦਾਸ ਨਾਨਕ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਨਾਮ ਦਾ ਪ੍ਰੇਮ ਪ੍ਰਾਪਤ ਕਰ ਲਿਆ, ਜਿਹੜੇ ਵੀ ਮਨੁੱਖ ਤੇ ਕਿਰਪਾ ਹੋਈ ਹੈ, ਗੁਰੂ ਚਰਨਾਂ ਦਾ ਪਿਆਰ ਮਿਲਿਆ ਹੈ, ਗੁਰੂ ਚਰਨਾਂ ਦਾ ਪ੍ਰੇਮ ਪ੍ਰਾਪਤ ਕਰ ਲਿਆ ਹੈ, ਉਹਦੇ ਮਨ ਦੇ ਵਿੱਚ, ਉਹਦੇ ਹਿਰਦੇ ਦੇ ਵਿੱਚ ਸਾਹਿਬ ਜੀ ਕਹਿੰਦੇ ਫਿਰ ਹਰੀ ਦੇ ਨਾਮ ਦਾ ਪ੍ਰੇਮ ਸਦਾ ਟਿਕਿਆ ਰਹਿੰਦਾ ਹੈ। ਨਾਨਕ ਮਨ ਤਨ ਰੰਗ, ਐਸਾ ਪਾਤਸ਼ਾਹ ਜੀ ਕਹਿੰਦੇ ਫਿਰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਨਾਮ ਦੇ ਰੰਗ ਦੇ ਨਾਲ ਵਿਕਾਰਾਂ ਦਾ ਜਿਹੜਾ ਝੂਠਾ ਰੰਗ ਸੀ, ਦੁਨੀਆ ਦਾ ਝੂਠਾ ਰੰਗ ਹੈ, ਉਹ ਉਤਰ ਜਾਂਦਾ ਹੈ। ਫਿਰ ਸਦਾ ਹੀ ਪਾਤਸ਼ਾਹ ਕਹਿੰਦੇ ਉਹਦੇ ਅੰਦਰ ਭਾਈ ਪ੍ਰੇਮ ਟਿਕਿਆ ਰਹਿੰਦਾ ਗੁਰੂ ਦਾ, ਸਦਾ ਹੀ ਉਹਦੇ ਅੰਦਰ ਗੁਰੂ ਦਾ ਪ੍ਰੇਮ ਬਣਿਆ ਰਹਿੰਦਾ ਹੈ, ਜਿਹਦੇ ਕਰਕੇ ਇਹ ਮਨੁੱਖਾ ਜਨਮ ਨੇ ਸਫਲਾ ਹੋਣਾ ਹੈ, ਸਾਡਾ ਜੀਵਾਂ ਦਾ ਉਧਾਰ ਹੋਣਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ ਗੁਰੂ ਚਰਨਾਂ 'ਚ ਆ ਕੇ ਬੇਨਤੀ ਕਰਿਆ ਕਰ, ਗੁਰੂ ਚਰਨਾਂ 'ਚ ਆ ਕੇ ਬੈਠਿਆ ਕਰ। ਹੇ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲਹੁ ਸੰਗ। ਹੇ ਕੰਗਾਲਾਂ ਤੇ ਦਇਆ ਕਰਨ ਵਾਲੇ ਕਿਰਪਾਲੂ ਦਿਆਲੂ ਸਤਿਗੁਰੂ ਜੀ, ਸਾਨੂੰ ਆਪ ਜੀ ਦੇ ਪਿਆਰਿਆਂ ਦੀ ਸੰਗਤ ਬਖਸ਼ੋ, ਜਿੱਥੇ ਬੈਠ ਕੇ ਅਸੀਂ ਆਪਣੀ ਇਸ ਮੱਤ ਨੂੰ ਜਿਹੜੀ ਵਿਕਾਰਾਂ ਨਾਲ ਭਰੀ ਹੋਈ ਹੈ ਉਹਨੂੰ ਸ਼ੁੱਧ ਕਰ ਸਕੀਏ। ਮਿਲ ਸੰਗਤ ਹਰ ਰੰਗ ਪਾਇਆ, ਤੇ ਜਿਹੜੇ ਵੀ ਫਿਰ ਸੰਗਤ ਵਿੱਚ ਆ ਕੇ ਮਿਲੇ ਨੇ, ਗੁਰੂ ਦੇ ਨਾਲ ਆ ਕੇ ਮਿਲੇ ਨੇ, ਗੁਰੂ ਦੀ ਬਾਣੀ ਨੂੰ ਪੜ੍ਹਿਆ ਹੈ, ਸੁਣਿਆ ਹੈ, ਵਿਚਾਰਿਆ ਹੈ, ਵਿਚਾਰ ਕੇ ਮੰਨਿਆ ਹੈ। ਜਨ ਸਤਿਗੁਰੂ ਜੀ ਕਹਿੰਦੇ ਮਿਲ ਸੰਗਤ ਹਰ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਫਿਰ ਪਾਤਸ਼ਾਹ ਜੀ ਕਹਿੰਦੇ ਐਸਾ ਨਾਮ ਦਾ ਰੰਗ ਉਹਨਾਂ ਦੇ ਮਨ ਨੂੰ ਚੜ੍ਹਿਆ ਹੈ ਜਿਹੜਾ ਫਿਰ ਕਿਸੇ ਵੇਲੇ ਵੀ ਉਤਰਦਾ ਨਹੀਂ ਹੈ, ਹਰ ਵੇਲੇ ਉਹ ਨਾਮ ਦਾ ਰੰਗ ਚੜ੍ਹਿਆ ਹੀ ਰਹਿੰਦਾ ਹੈ। ਇਸ ਕਰਕੇ ਗੁਰੂ ਚਰਨਾਂ ਨਾਲ ਜੁੜੀਏ, ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੇਨਤੀਆਂ ਕਰੀਏ, ਸਤਿਗੁਰੂ ਜੀ ਸਾਨੂੰ ਸੰਗਤ ਬਖਸ਼ੋ ਆਪ ਜੀ ਦੇ ਪਿਆਰਿਆਂ ਦੀ, ਸਾਡੇ ਤੇ ਕਿਰਪਾ ਤਰਸ ਖਾ ਕੇ ਨਾਮ ਦੀ ਦਾਤ ਬਖਸ਼ੋ। ਸਤਿਗੁਰੂ ਜੀ ਸਤਿਗੁਰ ਕਿਰਪਾ ਕਰੋ, ਸਾਡੇ ਤੇ ਨਾਮ ਦੀ ਦਾਤ ਬਖਸ਼ਿਸ਼ ਕਰਕੇ ਸਾਨੂੰ ਇਹ ਸੰਸਾਰ ਸਮੁੰਦਰ ਤੋਂ।